ਲਓ ਵੀ ਦੋਸਤੋ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਅੱਜ ਦੀ ਵੀਡੀਓ ਵਿੱਚ ਬਾਈ ਕੋਲੇ ਮਗਰ ਵੱਛੀਆਂ ਦੋ ਆ, ਨਗ ਤਾਂ ਬਾਈ ਕੋਲੇ ਲਗਭਗ ਚਾਰ ਆ ਤੇ ਵੱਛੀਆਂ ਦੋ ਆ। ਇੱਕ ਇਧਰਲੇ ਪਾਸੇ ਤਾਜੀ ਸੂਈ ਆ, ਇਹਦੇ ਵੱਲ ਆਪਾਂ ਫੇਰ ਆਉਣੇ ਆ, ਪਹਿਲਾਂ ਤੁਹਾਨੂੰ ਇੱਧਰੋਂ ਹੀ ਦਿਖਾ ਦਈਏ। ਇਧਰਲੇ ਪਾਸੇ ਆ ਵੱਛੀ ਆ ਦੋਸਤੋ, ਤੋਕੜ ਆ ਬਾਈ ਦਾ 2.5-3 ਮਹੀਨੇ ਹੋ ਗਏ ਸੂਈ ਨੂੰ, ਮਗਰ ਇਹਦੇ ਆ ਵੱਛੀ ਆ। ਵੱਛੀ ਦੇ ਵੀ ਚਾਰ ਹੀ ਥਣ ਆ, ਬਾਕੀ ਵੱਛੀ ਤੋਂ ਤੁਹਾਨੂੰ ਆਈਡੀਆ ਲੱਗ ਜਾਊਗਾ। ਇਹ ਤੋਂ ਆਈਡੀਆ ਲਾ ਲਓ, ਤਿੰਨ ਮੰਨ ਲਓ, ਚਾਰ ਮੰਨ ਲਓ, ਉਹ ਤੁਹਾਡੀ ਸਮਝ ਆ। ਇਧਰਲੇ ਪਾਸੇ ਸਿੰਗਾਂ ਵਾਲੀ, ਦੁੱਧ ਬਾਈ ਦਾ ਵੀ 7 ਲੀਟਰ, 6 ਲੀਟਰ ਮੰਨ ਕੇ ਸੌਦਾ ਕਰ ਲਿਓ, ਦੋ ਟਾਈਮ ਤਿੰਨ ਟਾਈਮ ਚਵਾਈ ਕਰ ਸਕਦੇ ਹੋ। ਸੁਭਾਅ ਦੀ ਬਾਈ ਦਾ ਆ ਗਿਆ ਠੰਡੀ ਸੀਲ ਤੇ ਦੁੱਧ ਵੀ ਇਹਦਾ ਹੋਊਗਾ ਸੰਘਣਾ। ਮੁੱਲ ਬਾਈ ਨੇ ਇਹਦਾ ਕਰਿਆਗਾ 18,000 ਰੁਪਈਆ। ਇਧਰਲੇ ਪਾਸੇ ਦੋਸਤੋ 13,000 ਦੀ ਬਾਈ ਦਾ ਇਹ ਦੇ ਦਾਂਗੇ। ਇਹ ਹੈਗੀ ਕੱਲੀ ਤੋਕੜ, ਇਹਦੇ ਥੱਲੇ ਵੀ ਦੁੱਧ ਬਾਈ ਦਾ ਵੀ 6 ਲੀਟਰ ਮੰਨ ਕੇ ਸੌਦਾ ਕਰ ਲਿਓ, ਦੋ ਟਾਈਮ ਤਿੰਨ ਟਾਈਮ ਚੋ ਸਕਦੇ ਹੋ। ਕੱਦ ਕਾਠ ਇਹਦਾ ਆ ਗਿਆ ਸੋਹਣਾ, ਇਹ ਵੀ ਤੋਕੜ, ਇਹ ਬਾਈ ਨੇ ਦੇ ਦੇਣੀ ਹੈ 13,000 ਦੀ। ਇਹਦਾ ਕੱਦ ਦੋਸਤੋ ਜਿਹੜਾ ਆ ਗਿਆ ਹਿਸਾਬ ਦਾ ਸਮੇਤ ਵੱਛੀ ਵਾਲਾ ਮੁੱਲ ਆ। ਇਧਰਲੇ ਪਾਸੇ ਦੋਸਤੋ ਚੰਗੀ ਤੋਕੜ ਕਹਿ ਸਕਦੇ ਆ, ਚੰਗੀ ਬਰੀਡ ਵਾਲੀ, 6 ਲੀਟਰ ਦੁੱਧ ਬਾਈ ਦਾ ਇਹਦਾ ਚਵਾ ਦਾਂਗੇ। ਸੀਮਨ ਵੀ ਲੱਗਿਆ, ਥੋੜੇ ਕੁ ਦਿਨ ਹੋਏ ਆ ਇਹਦੇ, ਲਗਭਗ ਮਹੀਨੇ ਦੇ ਆਸੇ-ਪਾਸੇ, ਖਾਲੀ ਮੰਨ ਕੇ ਸੌਦਾ ਕਰੋ। ਇਹ ਬਾਈ ਦਾ ਵੀ ਆਪਾਂ ਦੇ ਦਾਂਗੇ 16,000 ਦੀ। ਇੰਨੇ ਦੀਆਂ ਤਾਂ ਕੋਈ ਵੱਛੀ ਨਹੀਂ ਦਿੰਦਾ ਚੰਗੀ ਬਰੀਡ ਵਾਲੀ। ਇੱਧਰਲੇ ਪਾਸੇ ਉਹੀ ਆ ਗਈ, ਤੀਜਾ ਦਿਨ ਆ, 16-17 ਲੀਟਰ ਬਾਈ ਦਾ ਵੀ ਬੋਲਾ ਹਾਜ਼ਰ ਆ। 16 ਮੰਨ ਲਓ, 17 ਮੰਨ ਲਓ, ਮੁੱਕ ਦੀ ਗੱਲ 15 ਮੰਨ ਕੇ ਦੋ ਟਾਈਮ ਤਿੰਨ ਟਾਈਮ ਚਵਾਈ ਕਰ ਲਿਓ। ਮਗਰ ਵੱਛੀ, ਤੀਜਾ ਦਿਨ, ਮੁੱਲ ਇਹਦਾ ਜਿਹੜਾ ਬਾਈ ਨੇ ਕਰਿਆ ਫੋਨ ਤੇ। ਬਾਕੀ ਮੁੱਲ 13,000 ਤੋਂ ਸ਼ੁਰੂ ਹੋ ਗਿਆ। ਫੁੱਲ ਵੀਡੀਓ Azad dairy farm ਤੇ ਮਿਲ ਜੂਗੀ, ਉੱਥੇ ਦੇਖ ਸਕਦੇ। ਵੀਡੀਓ ਦੇਖਣ ਲਈ ਧੰਨਵਾਦ।